ਅਸਲਾਮੁਅਲੈਕੁਮ ਜੀ ਵੀਰੋ ਕੀ ਹਾਲ ਚਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਖੈਰ ਇਤਨਾਲੋ ਹੋਗੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਸਕਾਟਲੈਂਡ ਦੇ ਅੰਦਰ ਖਾਲਸੇ ਰਾਜ ਦਾ ਆਗਾਜ਼ ਹੋ ਗਿਆ ਸਿੱਖਾਂ ਸਰਦਾਰਾਂ ਦੀ ਇੱਕ ਲੜਕੀ ਨੇ ਸਿੱਖ ਰਿਲੀਜੀਨ ਦਾ ਪੰਜਾਬੀਆਂ ਦਾ ਸਕਾਟਲੈਂਡ ਦੇ ਅੰਦਰ ਨਾਮ ਰੋਸ਼ਨ ਕਰ ਦਿੱਤਾ ਪਾਰਲੀਮੈਂਟ ਦੇ ਅੰਦਰ ਇੰਜ ਦਾ ਕੰਮ ਕਰ ਦਿੱਤਾ ਕਿ ਪੂਰੀ ਦੁਨੀਆ ਹੈਰਾਨ ਰਹਿ ਗਈ ਸਿੱਖਾਂ ਸਰਦਾਰਾਂ ਵਾਸਤੇ ਬੜਾ ਫਖਰ ਦੀ ਗੱਲ ਹੈ ਕੀ ਮੁਕੰਮਲ ਟ੍ਰੇਲ ਇਸੇਮ ਤੇ ਲਗਾਈ ਦੀ ਵੀਡੀਓ ਵੀਡੀਓ ਹਲਵਾਦਨੇ ਆ ਵੀਡੀਓ ਹਲਵਾਦਨ ਤੋਂ ਪਹਿਲੇ तमाम ਦੋਸਤਾਂ ਕੇ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸ ਤਕੇ ਆ ਨਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਇਤਿਹਾਸ ਵਿੱਚ ਪਹਿਲੀ ਵਾਰ ਇੱਕ ਅਜਿਹੀ ਘਟਨਾ ਘਟੀ ਸਿੱਖਾਂ ਦਾ ਨਾਮ ਰੋਸ਼ਨ ਕੀਤਾ ਜਿਸ ਦਾ ਦੁਨੀਆ ਭਰ ਦੇ ਵਿੱਚ ਹੋ ਰਿਹਾ ਹੈ ਚਰਚਾ ਅਜਿਹਾ ਕੰਮ ਕੀਤਾ ਸਿੱਖ ਬੀਬੀ ਨੇ ਜਿਸ ਕਾਰਨ ਦੁਨੀਆ ਵਿੱਚ ਰਹਿੰਦੇ ਹਰ ਸਿੱਖ ਨੂੰ ਮਾਣ ਮਹਿਸੂਸ ਹੋਵੇਗਾ ਦੁਨੀਆ ਦੇ ਇਤਿਹਾਸ ਵਿੱਚ ਅਜਿਹਾ ਕਾਰਨਾਮਾ ਇੱਕ ਸਿੱਖ ਹੀ ਕਰ ਸਕਦਾ ਹੈ ਕਲਗੀਧਰ ਪਿਤਾ ਗੁਰ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਅਜਿਜਬਾ ਹੀ ਅਜਹਿਹ ਦਿੱਤਾ ਹੈ ਗੁਰਬਾਣੀ ਦੀ ਤਾਕਤ ਦਾ ਪ੍ਰਤਾਪ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰਤੱਖ ਦੇਖਣ ਨੂੰ ਮਿਲੇਗਾ ਸਿੱਖ ਦੁਨੀਆ ਦੀ ਇੱਕ ਅਨੋਖੀ ਤਾਕਤ ਬਣ ਗਿਆ ਹੈ ਜਿਸ ਦੇ ਨਿਸ਼ਾਨ ਸਾਹਿਬ ਦੁਨੀਆ ਦੇ ਵੱਖ-ਵੱਖ ਕੋਨਿਆਂ ਵਿੱਚ ਹੁਣ ਝੁੱਲਣਗੇ ਕਲਗੀਧਰ ਪਿਤਾ ਗੁਰ ਗੋਬਿੰਦ ਸਿੰਘ ਮਹਾਰਾਜ ਦੀਆਂ ਭਵਿੱਖ ਵਾਣੀਆਂ ਕਿ ਖਾਲਸਾ ਪੰਥ ਪੂਰੀ ਦੁਨੀਆ ਵਿੱਚ ਖਾਲਸਾ ਰਾਜ ਕਰੇਗਾ ਕਲਗੀਧਰ ਪਿਤਾ ਜੀ ਦੀਆਂ ਪਹਿਲੀਆਂ ਭਵਿੱਖ ਵਾਣੀਆਂ ਸੱਚ ਹੋ ਕੇ ਨਿਭੜੀਆਂ ਹਨ ਪਰ ਹੁਣ ਜੋ ਭਵਿੱਖ ਵਾਣੀ ਇੱਕ ਖਾਲਸਾ ਰਾਜ ਦੀ ਕੀਤੀ ਸੀ ਜੋ ਸਦੀ ਉਡੀਕ ਹਰ ਇੱਕ ਸਿੱਖ ਕਰਦਾ ਸੀ ਉਸ ਦਾ ਪਰਤੱਖ ਫਤਵਾ ਇਸ ਬੀਬੀ ਨੇ ਜਾਰੀ ਕਰ ਦਿੱਤਾ ਹੈ ਜੋ ਕਿ ਪਹਿਲਾਂ ਗੁਰਬਾਣੀ ਦਾ ਪਾਠ ਕਰਦੀ ਹੈ ਔਰ ਫਿਰ ਆਪਣਾ ਪਦ ਆਪਣਾ ਤਾਜ ਸੰਭਾਲਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਕਿ ਖਾਸਾ ਰਾਜ ਪੱਛਮ ਵੱਲੋਂ ਹੁੰਦਾ ਹੋਇਆ ਭਾਰਤ ਆਵੇਗਾ ਪੰਜਾਬ ਵਿੱਚ ਰਾਜ ਕਰੇਗਾ ਤਾਂ ਅਜਿਹਾ ਹੀ ਹੋਇਆ ਹੈ ਇੰਗਲੈਂਡ ਸਕਾਟਲੈਂਡ ਅਮਰੀਕਾ ਜਰਮਨ ਕੈਨੇਡਾ ਵੇਖ ਜਿਵੇਂ ਸਿੱਖਾਂ ਦੇ ਝੰਡੇ ਲਹਿਰਾ ਰਹੇ ਹਨ ਤੁਹਾਨੂੰ ਇਹ ਸੁਣ ਕੇ ਬੜੀ ਖੁਸ਼ੀ ਹੋਵੇਗੀ ਕਿ ਜਦੋਂ ਪਹਿਲਾਂ ਕੈਨੇਡਾ ਦੇ ਵਿੱਚ ਸਿੱਖ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਆਪਣਾ ਇੱਕ ਵੱਖਰਾ ਰੁਤਬਾ ਹਾਸਲ ਕਰ ਚੁੱਕੇ ਹਨ ਜਿਵੇਂ ਕਿ ਜਗਮੀਤ ਸਿੰਘ ਜਿਵੇਂ ਕਿ ਜਗਮੀਤ ਸਿੰਘ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਬਣ ਸਕਦੇ ਹਨ ਔਰ ਟਰੂਡੋ ਦੀ ਸਰਕਾਰ ਨੂੰ ਵੀ ਜਗਮੀਤ ਸਿੰਘ ਦਾ ਸਮਰਥਨ ਹੈ ਜਿਸ ਕਾਰਨ ਟਰੂਡੋ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਬਣਿਆ ਸੀ ਔਰ ਇਸ ਸਮੇਂ ਕੈਨੇਡਾ ਦੇ ਪਾਰਲੀਮੈਂਟ ਪ੍ਰਾਈਮ ਮਿਨਿਸਟਰ ਔਰ ਸੰਸਦ ਦੇ ਵਿੱਚ ਬਹੁਤ ਜਿਆਦਾ ਤਦਾਦ ਦੇ ਵਿੱਚ ਸਿੱਖ ਹਨ ਔਰ ਇਸੇ ਹੀ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਸਿੱਖਾਂ ਨੇ ਵੱਡੇ-ਵੱਡੇ ਅਹੁਦੇ ਸੰਭਾਲੇ ਹੋਏ ਹਨ ਜਿਵੇਂ ਕਿ ਇਸ ਹਫਤੇ ਹੀ ਇਹ ਵੀਡੀਓ ਆਈ ਸੀ ਕਿ ਅਮਰੀਕਾ ਦੇ ਵਿੱਚ ਜੋ ਵਾਈਟ ਹਾਊਸ ਦੀ ਚਰਚਾ ਸ਼ੁਰੂ ਹੋਈ ਸੀ ਉਸ ਤੋਂ ਪਹਿਲਾਂ ਉੱਥੇ ਅਰਦਾਸ ਕੀਤੀ ਗਈ ਸਿੱਖਾਂ ਦਾ ਸਨਮਾਨ ਕੀਤਾ ਗਿਆ ਔਰ ਫਿਰ ਵਾਈਟ ਹਾਊਸ ਦੀ ਚਰਚਾ ਸ਼ੁਰੂ ਹੋਈ ਅਮਰੀਕਾ ਦੁਨੀਆ ਦੀ ਤਾਕਤ ਜੋ ਹੈ ਉੱਥੇ ਵੀ ਸਿੱਖਾਂ ਦੇ ਝੰਡੇ ਲਹਿਰਾ ਰਹੇ ਹਨ ਇਸੇ ਹੀ ਤਰ੍ਹਾਂ ਇੰਗਲੈਂਡ ਦੇ ਵਿੱਚ ਵੀ ਹੋਇਆ ਇੰਗਲੈਂਡ ਦੇ ਵਿੱਚ ਜਦ ਕਿ ਲੋਕਤੰਤਰ ਨਹੀਂ ਹੈ ਉਥੇ VOTING ਸਿਸਟਮ ਨਹੀਂ ਹੈ ਔਰ ਉਥੇ ਦੀ ਰਾਣੀ ਆਪਣਾ ਸ਼ਾਸਨ ਕਰਦੀ ਹਨ ਤਾਂ ਉਥੇ ਵੀ ਸਿੱਖਾਂ ਨੇ ਆਪਣੇ ਝੰਡੇ ਫੈਲਾ ਦਿੱਤੇ ਹਨ ਲਹਿਰਾ ਦਿੱਤੇ ਹਨ ਇੰਗਲੈਂਡ ਦੇ ਸ਼ਾਸਨ ਦੇ ਵਿੱਚ ਸਿੱਖ ਵੱਡੇ-ਵੱਡੇ ਅਹੁਦੇ ਸੰਭਾਲ ਰਹੇ ਹਨ ਜਿਵੇਂ ਕਿ ਆਰਮੀਏ ਦੇ ਵਿੱਚ ਔਰ ਹੋਰ ਵੱਡੇ ਅਹੁਦਿਆਂ ਦੇ ਉੱਤੇ ਇੰਗਲੈਂਡ ਦੇ ਵਿੱਚ ਸਿੱਖ ਆਪਣਾ ਸ਼ਾਸਨ ਕਰ ਰਹੇ ਹਨ ਇਸੇ ਹੀ ਤਰ੍ਹਾਂ ਸਕਾਟਲੈਂਡ ਤੋਂ ਇੱਕ ਬਹੁਤ ਵੱਡੀ ਖਬਰ ਆਈ ਹੈ ਜਿੱਥੇ ਸਕਾਟਲੈਂਡ ਜੋ ਕਿ ਇੰਗਲੈਂਡ ਦੇ ਨਾਲ ਹੀ ਉਹਦਾ ਹੀ ਹਿੱਸਾ ਹੈ ਉਹਦੇ ਨਾਲ ਹੀ ਦੇਸ਼ ਲੱਗਦਾ ਹੈ ਉਥੇ ਦੋ ਦਿਨ ਪਹਿਲਾਂ ਪਾਰਲੀਮੈਂਟ ਦੇ ਵਿੱਚ ਰਾਜ ਸਭਾ ਦੇ ਵਿੱਚ ਇੱਕ ਸਿੱਖ ਬੀਬੀ ਨੂੰ ਚੁਣਿਆ ਗਿਆ ਜੋ ਕਿ ਸਿੱਖ ਬੀਬੀ ਕਾਉਲੈਂਡ ਦੇ ਵਿੱਚ ਐਮਪੀ ਦਾ ਪਦ ਸੰਭਾਲ ਲਈ ਹੈ ਐਮਪੀ ਦੇ ਲਈ ਉਸ ਬੀਬੀ ਨੂੰ ਸਿਲੇਕਟ ਕੀਤਾ ਗਿਆ ਉਸ ਦੇਸ਼ ਦੀ ਸਰਕਾਰ ਵੱਲੋਂ ਤੇ ਜਨਤਾ ਵੱਲੋਂ ਔਰ ਜਦੋਂ ਸੌ ਚੁੱਕਣ ਦਾ ਸਮਾਂ ਆਇਆ ਤਾਂ ਸਿੱਖ ਬੀਬੀ ਨੇ ਰਾਜ ਸਭਾ ਦੇ ਵਿੱਚ ਗੁੱਟਕਾ ਸਹਿ ਫੜ ਕੇ ਪਹਿਲਾਂ ਅਰਦਾਸ ਕੀਤੀ ਪਹਿਲੀ ਪੌੜੀ ਦਾ ਜਾਪ ਕੀਤਾ ਫਿਰ ਉਸ ਤੋਂ ਬਾਅਦ ਉਸਨੇ ਸੋਚ ਚੁੱਕੀ ਕਿ ਉਹ ਸਕਾਟਲੈਂਡ ਦੇਸ਼ ਦੀ ਰੱਖਿਆ ਦੇ ਲਈ ਪਰ ਲੋਕਾਂ ਦੇ ਭਲਾਈ ਦੇ ਲਈ ਹਰ ਇੱਕ ਤਰ੍ਹਾਂ ਨਾਲ ਆਪਣਾ ਸਹਿਯੋਗ ਦੇਵੇਗੀ ਬੜੇ ਹੀ ਮਾਣ ਦੀ ਗੱਲ ਹੈ ਕਿ ਸਿੱਖ ਬੀਬੀ ਨੂੰ ਇੰਗਲੈਂਡ ਦੇ ਨਾਲ ਲੱਗਦੇ ਸਕਾਟਲੈਂਡ ਦੇਸ਼ ਦੇ ਵਿੱਚ ਐਮਪੀ ਚੁਣਿਆ ਗਿਆ ਇਸ ਸਿੱਖ ਲੜਕੀ ਨੇ ਸਾਡੇ ਸਿੱਖ ਕੌਮ ਦਾ ਨਾਮ ਰੋਸ਼ਨ ਕੀਤਾ ਹੈ ਜਦੋਂ ਤੋਂ ਖਾਲਸਾ ਪੰਥ ਦੀ ਸਾਜਨਾ ਦੀ ਗੱਲ ਹੋਈ ਹੈ ਖਾਲਸੇ ਦੇ ਰਾਜ ਆਉਣ ਦੀ ਇੱਕ ਵਿਖ ਵਾਣੀ ਤੇ ਜਿੱਦਾਂ ਦੁਨੀਆ ਵਿੱਚ ਫੈਲੀ ਹੈ ਉਸ ਤੋਂ ਬਾਅਦ ਹੀ ਦੁਨੀਆ ਦੇ ਬਖ ਬਖ ਦੇਸ਼ਾਂ ਵਿੱਚੋਂ ਜੋ ਕਿ ਵੱਡੇ ਵੱਡੇ ਦੇਸ਼ ਹਨ ਜਿਸ ਦੀ ਆਨ ਔਰ ਸ਼ਾਨ ਪੂਰੀ ਦੁਨੀਆ ਮੰਦੀ ਹੈ ਉੱਥੇ ਸਿੱਖਾਂ ਦੇ ਵੱਡੇ ਵੱਡੇ ਆਹੋ ਦੇ ਸੰਭਾਲਣ ਦੀਆਂ ਖਬਰਾਂ ਆ ਰਹੀਆਂ ਹਨ ਜਿਵੇਂ ਕਿ ਅਮਰੀਕਾ ਕੈਨੇਡਾ ਔਰ ਹੁਣ ਸਕਾਟਲੈਂਡ ਇੰਗਲੈਂਡ ਜਿਵੇਂ ਕਿ ਕਲਵੀਤਾਰ ਪਿਤਾ ਗੁਰਗੋਵਸੇ ਮਹਾਰਾਜੀ ਨੇ ਇਹ ਭਵਿਕ ਬਾਣੀ ਕੀਤੀ ਸੀ ਕਿ ਪੱਛਮ ਵਾਲੋ ਖਾਲਸਾ ਰਾਜ ਚੱਲ ਕੇ ਆਵੇਗਾ ਤਾਂ ਉਵੇਂ ਹੀ ਹੋਇਆ ਹੈ ਇੰਗਲੈਂਡ ਅਮਰੀਕਾ ਸਕਾਟਲੈਂਡ ਕੈਨੇਡਾ ਵਿੱਚ ਸਿੱਖਾਂ ਦਾ ਝੰਡਾ ਲਹਿਰਾ ਰਿਹਾ ਹੈ ਸਿੱਖਾਂ ਦਾ ਪ੍ਰਭਾਵ ਵੱਧ ਰਿਹਾ ਹੈ ਜਿਸ ਕਾਰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਵਿਖਵਣੇ ਸੱਚ ਹੁੰਦੀਆਂ ਸਾਬਤ ਹੋ ਰਹੀਆਂ ਹਨ ਇਸ ਤੋਂ ਬਾਅਦ ਹੀ ਇੰਗਲੈਂਡ ਦੀ ਧਰਤੀ ਦੇ ਉੱਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੁਝ ਹੀ ਟਾਈਮ ਦੇ ਵਿੱਚ ਜੋ ਪਹਿਲੇ ਰਾਣੀ ਰਾਜ ਕਰਦੀ ਸੀ ਕੁਝ ਟਾਈਮ ਬਾਅਦ ਸਿੱਖ ਰਾਜ ਕਰਨਗੇ ਉੱਥੇ ਦਾ ਰਾਜਾ ਸਿੱਖ ਹੋਵੇਗਾ ਜੋ ਮਹਾਰਾਜਾ ਰਣਜੀਤ ਸਿੰਘ ਵਰਗਾ ਹੋਵੇਗਾ ਕਿ ਇਹ ਵੀ ਹੋ ਸਕਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਹੀ ਦੁਬਾਰਾ ਜਨਮ ਲੈ ਕੇ ਇੰਗਲੈਂਡ ਦਾ ਰਾਜਾ ਬਣ ਜਾਵੇ ਤੇ ਉਥੋਂ ਦਾ ਜੋ ਕੋਹਿੰਦੁਰ ਹੀਰਾ ਇੰਗਲੈਂਡ ਬ੍ਰਿਟਿਸ਼ ਸਰਕਾਰ ਪੰਜਾਬ ਤੋਂ ਖੋ ਕੇ ਲੈ ਗਈ ਸੀ ਉਹ ਫਿਰ ਸਿੱਖ ਕੌਮ ਨੂੰ ਮਿਲ ਜਾਵੇਗਾ ਬਹੁਤ ਸਾਰਾ ਧਨ ਦੌਲਤ ਇੰਗਲੈਂਡ ਸਰਕਾਰ ਭਾਰਤ ਤੋਂ ਲੁੱਟ ਕੇ ਲੈ ਗਈ ਸੀ ਉਹ ਸਭ ਇੰਡੀਆ ਦਾ ਹੈ ਪੰਜਾਬ ਦਾ ਹੈ ਔਰ ਸਿੱਖ ਕੌਮ ਇੱਕ ਦਿਨ ਉਹ ਸਭ ਕੁਝ ਲੈ ਕੇ ਆਵੇਗੀ ਉਹ ਦਿਨ ਦੂਰ ਨਹੀਂ ਹੈ ਜਦੋਂ ਕਲਗੀਧਰ ਪਿਤਾ ਜੀ ਦੀ ਉਹ ਇੱਕ ਬਾਣੀ ਪੂਰਨ ਰੂਪ ਵਿੱਚ ਸੱਚ ਹੋ ਜਾਵੇਗੀ। ਇਹ ਵੀ ਖਬਰ ਆ ਰਹੀ ਹੈ ਕਿ ਕੈਨੇਡਾ ਦਾ ਅਗਲਾ ਪ੍ਰਧਾਨ ਮੰਤਰੀ ਜਗਮੀਤ ਸਿੰਘ ਹੀ ਹੋਵੇਗਾ। ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਹਨ? ਤੁਹਾਡੇ ਕੀ ਵਿਚਾਰ ਹਨ ਕਿ ਅਗਲਾ ਪ੍ਰਾਈਮ ਮਿਨਿਸਟਰ ਟਰੂਡੋ ਦੇ ਬਾਅਦ ਜਗਮੀਤ ਸਿੰਘ ਹੋਵੇਗਾ ਕਿ ਨਹੀਂ? ਆਪਣੇ ਕਮੈਂਟ ਦੇ ਕੇ ਜਰੂਰ ਦੱਸਣਾ। ਔਰ ਸਾਡੇ ਚੈਨਲ ਨਾਲ ਇਵੇਂ ਹੀ ਜੁੜੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਕਲ ਸੋ ਵਾਹਿਗੁਰੂ ਜੀ ਕੀ ਫਤਿਹ ਸਿੱਖ ਇਤਿਹਾਸ ਵਿੱਚ ਪਹਿਲੀ ਵਾਰ ਇੱਕ ਅਜਿਹੀ ਘਟਨਾ ਘਟੀ ਸਿੱਖਾਂ ਦਾ ਨਾਮ ਰੋਸ਼ਨ ਕੀਤਾ ਜਿਸ ਦਾ ਦੁਨੀਆ ਭਰ ਦੇ ਵਿੱਚ ਹੋ ਰਿਹਾ ਹੈ ਚਰਚਾ ਅਜਿਹਾ ਕੰਮ ਕੀਤਾ ਸਿੱਖ ਬੀਬੀ ਨੇ ਜਿਸ ਕਾਰਨ ਦੁਨੀਆ ਵਿੱਚ ਰਹਿੰਦੇ ਹਰ ਸਿੱਖ ਨੂੰ ਮਾਣ ਮਹਿਸੂਸ ਹੋਵੇਗਾ ਦੁਨੀਆ ਦੇ ਇਤਿਹਾਸ ਵਿੱਚ ਅਜਿਹਾ ਕਾਰਨਾਮਾ ਇੱਕ ਸਿੱਖ ਹੀ ਕਰ ਸਕਦਾ ਹੈ ਕਿਉਂਕਿ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਅਜਜਬਾ ਹੀ ਅਹਿਜ ਦਿੱਤਾ ਹੈ ਗੁਰੂ ਬਾਣੀ ਦੀ ਤਾਕਤ ਦਾ ਪ੍ਰਤਾਪ ਤੁਹਾਨੂੰ ਇਸ ਵੀਡੀਓ ਦੇ ਵਿੱਚ ਪਰਤਕ ਦੇਖਣ ਨੂੰ ਮਿਲੇਗਾ ਸਿੱਖ ਦੁਨੀਆ ਦੀ ਇੱਕ ਅਨੋਖੀ ਤਾਕਤ ਬਣ ਗਿਆ ਹੈ ਜਿਸ ਦੇ ਨਿਸ਼ਾਨ ਸਾਹਿਬ ਦੁਨੀਆ ਦੇ ਵੱਖ-ਵੱਖ ਕੋਨਿਆਂ ਵਿੱਚ ਹੁਣ ਝੁੱਲਣਗੇ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਭਵਿੱਖਵਾਨੀਆਂ ਕਿ ਖਾਲਸਾ ਪੰਥ ਪੂਰੀ ਦੁਨੀਆ ਵਿੱਚ ਖਾਲਸਾ ਰਾਜ ਕਰੇਗਾ ਕਲਗੀਧਰ ਪਿਤਾ ਜੀ ਦੀਆਂ ਪਹਿਲੀਆਂ ਭਵਿੱਖਵਾਨੀਆਂ ਸੱਚ ਹੋ ਕੇ ਨਿਭੜੀਆਂ ਹਨ ਪਰ ਹੁਣ ਜੋ ਭਵਿੱਖਵਾਨੀ ਇੱਕ ਖਾਲਸਾ ਰਾਜ ਦੀ ਕੀਤੀ ਸੀ ਜਿਸ ਦੀ ਉਡੀਕ ਹਰ ਇੱਕ ਸਿੱਖ ਕਰਦਾ ਸੀ ਉਸ ਦਾ ਪਰਤੱਖ ਫਤਵਾ ਇਸ ਬੀਬੀ ਨੇ ਜਾਰੀ ਕਰ ਦਿੱਤਾ ਹੈ ਜੋ ਕਿ ਪਹਿਲਾਂ ਗੁਰਬਾਣੀ ਦਾ ਪਾਠ ਕਰਦੀ ਹੈ ਔਰ ਫਿਰ ਆਪਣਾ ਪਦ ਆਪਣਾ ਤਾਜ ਸੰਭਾਲਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਕਿ ਖਾਸਾ ਰਾਜ ਪੱਛਮ ਵੱਲੋਂ ਹੁੰਦਾ ਹੋਇਆ ਭਾਰਤ ਆਵੇਗਾ ਪੰਜਾਬ ਵਿੱਚ ਰਾਜ ਕਰੇਗਾ ਤਾਂ ਅਜਿਹਾ ਹੀ ਹੋਇਆ ਹੈ ਇੰਗਲੈਂਡ ਸਕਾਟਲੈਂਡ ਅਮਰੀਕਾ ਜਰਮਨ ਕੈਨੇਡਾ ਵੇਜ ਸਿੱਖਾਂ ਦੇ ਝੰਡੇ ਲਹਿਰਾ ਰਹੇ ਹਨ ਤੁਹਾਨੂੰ ਇਹ ਸੁਣ ਕੇ ਬੜੀ ਖੁਸ਼ੀ ਹੋਵੇਗੀ ਕਿ ਜਦੋਂ ਪਹਿਲਾਂ ਕੈਨੇਡਾ ਦੇ ਵਿੱਚ ਸਿੱਖ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਆਪਣਾ ਇੱਕ ਵੱਖਰਾ ਰੁਤਬਾ ਹਾਸਲ ਕਰ ਚੁੱਕੇ ਹਨ ਜਿਵੇਂ ਕਿ ਜਗਮੀਰ ਸਿੰਘ ਜਿਵੇਂ ਕਿ ਜਗਮੀਰ ਸਿੰਘ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਬਣ ਸਕਦੇ ਹਨ ਔਰ ਟਰੂਡੋ ਦੀ ਸਰਕਾਰ ਨੂੰ ਵੀ ਜਗਮੀਰ ਸਿੰਘ ਦਾ ਸਮਰਥਨ ਹੈ ਜਿਸ ਕਾਰਨ ਟਰੂਡੋ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਬਣਿਆ ਸੀ ਔਰ ਇਸ ਸਮੇਂ ਕੈਨੇਡਾ ਦੇ ਪਾਰਲੀਮੈਂਟ ਪ੍ਰਾਈਮ ਮਿਨਿਸਟਰ ਔਰ ਸੰਸਦ ਦੇ ਵਿੱਚ ਬਹੁਤ ਜ਼ਿਆਦਾ ਤਦਦ ਦੇ ਵਿੱਚ ਸਿੱਖ ਹਨ ਔਰ ਇਸੇ ਹੀ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਸਿੱਖਾਂ ਨੇ ਵੱਡੇ ਵੱਡੇ ਆਹ ਉਹਦੇ ਸੰਭਾਲੇ ਹੋਏ ਹਨ ਜਿਵੇਂ ਕਿ ਇਸ ਹਫਤੇ ਹੀ ਇਹ ਵੀਡੀਓ ਆਈ ਸੀ ਕਿ ਅਮਰੀਕਾ ਦੇ ਵਿੱਚ ਜੋ ਵਾਈਟ ਹਾਊਸ ਦੀ ਚਰਚਾ ਸ਼ੁਰੂ ਹੋਈ ਸੀ ਉਸ ਤੋਂ ਪਹਿਲਾਂ ਉੱਥੇ ਅਰਦਾਸ ਕੀਤੀ ਗਈ ਸਿੱਖਾਂ ਦਾ ਸਨਮਾਨ ਕੀਤਾ ਗਿਆ ਔਰ ਫਿਰ ਵਾਈਟ ਹਾਊਸ ਦੀ ਚਰਚਾ ਸ਼ੁਰੂ ਹੋਈ ਅਮਰੀਕਾ ਦੁਨੀਆ ਦੀ ਤਾਕਤ ਜੋ ਹੈ ਉੱਥੇ ਵੀ ਸਿੱਖਾਂ ਦੇ ਝੰਡੇ ਲਹਿਰਾ ਰਹੇ ਹਨ ਇਸੇ ਹੀ ਤਰ੍ਹਾਂ ਇੰਗਲੈਂਡ ਦੇ ਵਿੱਚ ਵੀ ਹੋਇਆ ਇੰਗਲੈਂਡ ਦੇ ਵਿੱਚ ਜਦ ਕਿ ਲੋਕਤੰਤਰ ਨਹੀਂ ਹੈ ਉੱਥੇ VOTING ਸਿਸਟਮ ਨਹੀਂ ਹੈ ਔਰ ਉੱਥੇ ਦੀ ਰਾਣੀ ਆਪਣਾ ਸ਼ਾਸਨ ਕਰਦੀ ਹਨ ਤਾਂ ਉੱਥੇ ਵੀ ਸਿੱਖਾਂ ਨੇ ਆਪਣੇ ਝੰਡੇ ਫੈਲਾ ਦਿੱਤੇ ਹਨ ਲਹਿਰਾ ਦਿੱਤੇ ਹਨ ਇੰਗਲੈਂਡ ਦੇ ਸ਼ਾਸਨ ਦੇ ਵਿੱਚ ਸਿੱਖ ਵੱਡੇ-ਵੱਡੇ ਅਹੁਦੇ ਸੰਭਾਲ ਰਹੇ ਹਨ ਜਿਵੇਂ ਕਿ ਆਰਮੀਏ ਦੇ ਵਿੱਚ ਹੋਰ ਹੋਰ ਵੱਡੇ ਅਹੁਦਿਆਂ ਦੇ ਉੱਤੇ ਇੰਗਲੈਂਡ ਦੇ ਵਿੱਚ ਸਿੱਖ ਆਪਣਾ ਸ਼ਾਸਨ ਕਰ ਰਹੇ ਹਨ ਇਸੇ ਹੀ ਤਰ੍ਹਾਂ ਸਕਾਟਲੈਂਡ ਤੋਂ ਇੱਕ ਬਹੁਤ ਵੱਡੀ ਖਬਰ ਆਈ ਹੈ ਜਿੱਥੇ ਸਕਾਟਲੈਂਡ ਜੋ ਕਿ ਇੰਗਲੈਂਡ ਦੇ ਨਾਲ ਹੀ ਉਹਦਾ ਹੀ ਹਿੱਸਾ ਹੈ ਉਹਦੇ ਨਾਲ ਹੀ ਦੇਸ਼ ਲੱਗਦਾ ਹੈ ਉੱਥੇ ਦੋ ਦਿਨ ਪਹਿਲਾਂ ਪਾਰਲੀਮੈਂਟ ਦੇ ਵਿੱਚ ਰਾਜ ਸਭਾ ਦੇ ਵਿੱਚ ਇੱਕ ਸਿੱਖ ਬੀਬੀ ਨੂੰ ਚੁਣਿਆ ਗਿਆ ਜੋ ਕਿ ਸਿੱਖ ਬੀਬੀ ਕੌਲੈਂਡ ਦੇ ਵਿੱਚ ਐਮਪੀ ਦਾ ਪਦ ਸੰਭਾਲ ਲਈ ਹੈ ਐਮਪੀ ਦੇ ਲਈ ਉਸ ਬੀਬੀ ਨੂੰ ਸਿਲੇਕਟ ਕੀਤਾ ਗਿਆ ਉਸ ਦੇਸ਼ ਦੀ ਸਰਕਾਰ ਵੱਲੋਂ ਤੇ ਚਿੰਤਾ ਵੱਲੋਂ ਔਰ ਜਦੋਂ ਸੌ ਚੁੱਕਣ ਦਾ ਸਮਾਂ ਆਇਆ ਤਾਂ ਸਿੱਖ ਬੀਬੀ ਨੇ ਰਾਜ ਸਭਾ ਦੇ ਵਿੱਚ ਗੁਟਕਾ ਸਹਿਬ ਫੜ ਕੇ ਪਹਿਲਾਂ ਅਰਦਾਸ ਕੀਤੀ ਪਹਿਲੀ ਪੌੜੀ ਦਾ ਜਾਪ ਕੀਤਾ ਫਿਰ ਉਸ ਤੋਂ ਬਾਅਦ ਉਸਨੇ ਸੌ ਚੁੱਕੀ ਕਿ ਉਹ ਸਕਾਟਲੈਂਡ ਦੇਸ਼ ਦੀ ਰੱਖਿਆ ਦੇ ਲਈ ਔਰ ਲੋਕਾਂ ਦੇ ਭਲਾਈ ਦੇ ਲਈ ਹਰ ਇੱਕ ਤਰ੍ਹਾਂ ਨਾਲ ਆਪਣਾ ਸਹਿਯੋਗ ਦੇਵੇਗੀ ਬੜੇ ਹੀ ਮਾਣ ਦੀ ਗੱਲ ਹੈ ਕਿ ਸਿੱਖ ਬੀਬੀ ਨੂੰ ਇੰਗਲੈਂਡ ਦੇ ਨਾਲ ਲੱਗਦੇ ਸਕਾਟਲੈਂਡ ਦੇਸ਼ ਦੇ ਵਿੱਚ ਐਮਪੀ ਚੁਣਿਆ ਗਿਆ ਇਸ ਸਿੱਖ ਲੜਕੀ ਨੇ ਸਾਡੇ ਸਿੱਖ ਕੌਮ ਦਾ ਨਾਮ ਰੌਸ਼ਨ ਕੀਤਾ ਹੈ ਜਦੋਂ ਤੋਂ ਖਾਸਾ ਪੰਥ ਦੀ ਸਾਜਨਾ ਦੀ ਗੱਲ ਹੋਈ ਹੈ ਖਾਸ ਇਹ ਰਾਜ ਆਉਣ ਦੀ ਭਵਿਕਵਾਣੀ ਤੇ ਜਿਹਦੀ ਨਾ ਦੁਨੀਆ ਵਿੱਚ ਫੈਲੀ ਹੈ ਉਸ ਤੋਂ ਬਾਅਦ ਹੀ ਦੁਨੀਆ ਦੇ ਬਕ ਬਕ ਦੇਸ਼ਾਂ ਵਿੱਚੋਂ ਜੋਗੇ ਵੱਡੇ ਵੱਡੇ ਦੇਸ਼ਾਂ ਨੇ ਇਹ ਜੀ ਦੀ ਔਨਰ ਸ਼ਾਨ ਪੂਰੀ ਦੁਨੀਆ ਮੰਦੀ ਹੈ ਉਥੇ ਸਿੱਖਾਂ ਦੇ ਵੱਡੇ ਵੱਡੇ ਆਹੋ ਦੇ ਸਵਾਲਣ ਦੀਆਂ ਖਬਰਾਂ ਆ ਰਹੀਆਂ ਹਨ ਜਿਵੇਂ ਕਿ ਅਮਰੀਕਾ ਕੈਨੇਡਾ ਔਰ ਹੁਣ ਸਕਾਟਲੈਂਡ ਇੰਗਲੈਂਡ ਜਿਵੇਂ ਕਿ ਕਲਵੀਤਾਰ ਪਿਤਾ ਗੁਰਗੋਬਸ ਸਿੰਘ ਮਹਾਰਾਜੀ ਨੇ ਇਹ ਭਵਿੱਖਬਾਣੀ ਕੀਤੀ ਸੀ ਕਿ ਪੱਛਮ ਵਾਲੋ ਖਾਲਸਾ ਰਾਜ ਚੱਲ ਕੇ ਆਵੇਗਾ ਤਾਂ ਉਵੇਂ ਹੀ ਹੋਇਆ ਹੈ ਇੰਗਲੈਂਡ ਅਮਰੀਕਾ ਸਕਾਟਲੈਂਡ ਕੈਨੇਡਾ ਵਿੱਚ ਸਿੱਖਾਂ ਦਾ ਝੰਡਾ ਲਹਿਰਾ ਰਿਹਾ ਹੈ ਸਿੱਖਾਂ ਦਾ ਪ੍ਰਭਾਵ ਵੱਧ ਰਿਹਾ ਹੈ ਇਸੇ ਕਾਰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭੇਖ ਬਣੇ ਸੱਚ ਹੁੰਦੀਆਂ ਸਾਬਤ ਹੋ ਰਹੀਆਂ ਹਨ ਜੀ ਵੀਰੋ ਐਸੀ ਜੀ ਆਈਟੀ ਵੀਡੀਓ ਸਿੱਖਾਂ ਸਰਦਾਰਾਂ ਵਾਸਤੇ ਕਿੰਨੇ ਕੋ ਪ੍ਰਾਊਡ ਦੀ ਗੱਲ ਹੋਏਗੀ ਪੂਰੇ ਪੰਜਾਬ ਵਾਸਤੇ ਕਿੰਨੇ ਫਖਰ ਦੀ ਗੱਲ ਹੋਏਗੀ ਕਿ ਸਿੱਖਾਂ ਸਰਦਾਰਾਂ ਦੀ ਇੱਕ ਲੜਕੀ ਉਹਨਾਂ ਦੀ ਧੀ ਭੈਣ ਜਿਹੜੀ ਸਾਡੀ ਧੀ ਭੈਣ ਹੈ ਪੰਜਾਬ ਦੇ ਅੰਦਰ ਮੈਂਬਰ ਆਫ ਪਾਰਲੀਮੈਂਟ ਜਿਹੜੀ ਹੈ ਬਣੀ ਹੈ ਸਕੌਲੈਂਡ ਦੇ ਅੰਦਰ ਸਕੌਲੈਂਡ ਦਾ ਮੈਂਬਰ ਆਫ ਪਾਰਲੀਮੈਂਟ ਬੰਨਾ ਫਿਰ ਜਦੋਂ ਤੁਸੀਂ ਸ਼ਪਤ ਲੈਂਦੇ ਹੋ ਤੇ ਉਦੋਂ ਤੁਸੀਂ ਸਿੱਖੀ ਦੀ ਮर्यादा ਨੂੰ ਨਹੀਂ ਛੱਡਦੇ ਤੁਸੀਂ ਸਿੱਖੀਜ਼ਮ ਨੂੰ ਨਹੀਂ ਛੱਡਦੇ ਤੁਸੀਂ ਜਦੋਂ ਗੁਰੂ ਬਾਬਾ ਗੁਰੂ ਨਾਨਕ ਦੇਵ ਜੀ ਦਾ ਨਾਮ ਲੈਂਦੇ ਹੋ ਤੇ ਪੂਰਾ ਹਾਲ ਤਾਰੀਆਂ ਦੇ ਨਾਲ ਗੂੰਜ ਗਿਆ ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਸਿੱਖ ਸਰਦਾਰ ਲੋਕਾਂ ਦੀ ਸੇਵਾ ਕਰ ਰਹੇ ਨੇ ਸਿੱਖ ਸਰਦਾਰ ਪੂਰੀ ਦੁਨੀਆ ਤੇ ਛਾਏ ਪੈ ਨੇ ਉਸੇ ਤਰ੍ਹਾਂ ਸਿੱਖ ਸਰਦਾਰਾਂ ਦੀਆਂ ਜਿਹੜੀਆਂ ਸਾਡੀਆਂ ਧੀਆਂ ਪਹਿਣਾ ਨੇ ਪੰਜਾਬੀ ਪਹਿਣਾ ਨੇ ਉਹ ਪੂਰੀ ਦੁਨੀਆ ਦੇ ਅੰਦਰ ਸਿੱਖ ਸਰਦਾਰਾਂ ਦਾ ਪੰਜਾਬ ਦਾ ਨਾਮ ਰੋਸ਼ਨ ਕਰ ਰਹੀਆਂ ਨੇ ਅਸੀਂ ਇਹ ਵੀ ਦੇਖ ਰਹੇ ਹਾਂ ਅਮਰੀਕਾ ਦੇ ਅੰਦਰ ਇੱਕ ਲਾਅ ਮਨਿਸਟਰ ਬਣੀ ਹੈ ਸਿੱਖ ਸਰਦਾਰ ਸਾਡੀ ਇੱਕ ਭੈਣ ਹੈ ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਾਓ ਕਿ ਇਸ ਟਾਈਮ ਤੇ ਅਗਰ ਪੰਜਾਬ ਦਾ ਨਾਮ ਕੋਈ ਰੋਸ਼ਨ ਕਰ ਰਿਹਾ ਹੈ ਕੋਈ ਪੰਜਾਬੀ ਮਾਂ ਬੋਲੀ ਨੂੰ ਸਪੋਰਟ ਕਰ ਰਿਹਾ ਹੈ ਉਹ ਸਿੱਖ ਸਰਦਾਰ ਨੇ ਪੂਰੀ ਦੁਨੀਆ 'ਚ ਜਾ ਕੇ ਦੇਖ ਲਓ ਸਿੱਖਾਂ ਨੇ ਪੰਜਾਬੀ ਜ਼ੁਬਾਨ ਨੂੰ ਪੰਜਾਬੀ ਮਾਂ ਬੋਲੀ ਨੂੰ ਬਹੁਤ ਤਗੜੀ ਤਰ੍ਹਾਂ ਸਪੋਰਟ ਕੀਤਾ ਹੈ ਐਸੀ ਜਾਈ ਦੀ ਵੀਡੀਓ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟਸ ਕਰਕੇ ਦੱਸਣਾ ਬਹੁਤ ਸ਼ੁਕਰੀਆ